ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ jagbani ਟੀਵੀ, ਮੈਂ ਹਾਂ ਗਜ਼ਲ ਸਚਦੇਵਾ। ਨਜ਼ਰ ਪਾਉਂਦੇ ਹਾਂ Punjab ਦੀਆਂ ਵੱਡੀਆਂ ਖਬਰਾਂ ਤੇ। Punjab ਦੀ ਮਾਨ ਸਰਕਾਰ ਨੇ Punjab ਲਈ 2,36,080 ਕਰੋੜ ਰੁਪਏ ਦਾ ਬਜਟ ਕੀਤਾ ਪੇਸ਼। ਹਰ ਵਰਗ ਨੂੰ ਧਿਆਨ ਵਿੱਚ ਰੱਖ ਕੇ ਬਣਾਇਆ ਗਿਆ ਬਜਟ। Punjab ਸਰਕਾਰ ਨੇ ਬਜਟ ਲਈ ਬਦਲਦਾ Punjab ਰੱਖੀ ਥੀਮ। ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਕਿਹਾ, Punjab ਦੀ ਤਰੱਕੀ ਅਤੇ ਖੁਸ਼ਹਾਲੀ ਲਈ ਹੈ ਬਜਟ। ਮਾਨ ਸਰਕਾਰ ਵਿੱਚ ਆਈ ਰੁਜ਼ਗਾਰ ਦੀ ਕ੍ਰਾਂਤੀ। ਬਜਟ ਪੇਸ਼ ਕਰਦਿਆਂ ਹਰਪਾਲ ਸਿੰਘ ਚੀਮਾ ਨੇ ਕਿਹਾ, ਰੰਗਲਾ Punjab ਬਣਾਉਣ ਲਈ ਸਾਡੀ ਸਰਕਾਰ ਵਚਨਬੱਧ, ਹੁਣ ਅਸੀਂ ਆਰਥਿਕ ਪੱਖੋਂ Punjab ਨੂੰ ਬਣਾ ਰਹੇ ਹਾਂ ਮਜ਼ਬੂਤ। ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਸਦਨ ਵਿੱਚ ਕਿਹਾ, ਇਸ ਸਾਲ ਪਿਛਲੀਆਂ ਸਰਕਾਰਾਂ ਤੋਂ ਵੱਧ ਖਰਚ ਕਰਾਂਗੇ ਪੈਸਾ। ਇਸ ਦੇ ਨਾਲ ਹੀ ਹਰਪਾਲ ਸਿੰਘ ਚੀਮਾ ਨੇ ਦਿੱਤਾ ਬਿਆਨ ਕਿ ਅਕਾਲੀ ਦਲ ਕਾਂਗਰਸ ਨੇ ਬਿਮਾਰ Punjab ਦੀ ਕੀਤੀ ਸਥਾਪਨਾ, ਪਹਿਲਾਂ ਪਰਿਵਾਰਵਾਦ ਤੇ ਹੁਣ ਪੰਜਾਬਵਾਦ ਵਾਲਾ ਬਣਾਇਆ Punjab. ਹਰ ਜ਼ਿਲ੍ਹੇ ਵਿੱਚ ਰੰਗਲਾ Punjab ਯੋਜਨਾ ਹੋਵੇਗੀ ਸ਼ੁਰੂ। ਰੰਗਲਾ Punjab ਵਿਕਾਸ ਸਕੀਮ ਲਈ 585 ਕਰੋੜ, ਹਰ ਹਲਕੇ ਦੇ ਹਿੱਸੇ ਹੋਣਗੇ 5 ਕਰੋੜ ਰੁਪਏ। ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਦੱਸਿਆ ਕਿ ਸਿਹਤ ਤੇ ਸਿੱਖਿਆ ਖੇਤਰ ਨੂੰ ਮਜ਼ਬੂਤ ਬਣਾਉਣ ਵਾਲਾ ਹੈ ਬਜਟ। ਸਿਹਤ ਵਿਭਾਗ ਲਈ 5598 ਕਰੋੜ ਦਾ ਬਜਟ, ਪਿਛਲੇ ਸਾਲ ਨਾਲੋਂ 10% ਵੱਧ ਰੱਖਿਆ ਗਿਆ ਬਜਟ। ਸਿਹਤ ਬੀਮਾ ਯੋਜਨਾ ਦੀ ਰਾਸ਼ੀ 5 ਲੱਖ ਤੋਂ ਵਧਾ ਕੇ ਕੀਤੀ ਗਈ 10 ਲੱਖ ਰੁਪਏ। 65 ਲੱਖ ਪਰਿਵਾਰਾਂ ਨੂੰ ਸਿਹਤ ਬੀਮਾ ਕਾਰਡ ਹੋਣਗੇ ਜਾਰੀ। ਫਰਿਸ਼ਤੇ ਸਕੀਮ ਲਈ ਰੱਖੇ ਗਏ ਹਨ 10 ਕਰੋੜ ਰੁਪਏ। ਸਮੱਗਰ ਸਿੱਖਿਆ ਅਭਿਆਨ ਲਈ ਰੱਖੇ ਗਏ 1240 ਕਰੋੜ। ਵਿਦਿਆਰਥੀਆਂ ਦੀਆਂ ਵਰਦੀਆਂ ਲਈ ਬਜਟ ਵਿੱਚ 35 ਕਰੋੜ ਰਾਖਵੇਂ। ਮੈਡੀਕਲ ਅਤੇ ਸਿੱਖਿਆ ਖੋਜ ਲਈ ਰੱਖੇ ਗਏ 1336 ਕਰੋੜ। ਉਚੇਰੀ ਸਿੱਖਿਆ ਲਈ 160 ਕਰੋੜ ਰੱਖੇ ਜਾਣ ਦੀ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਦਿੱਤੀ ਜਾਣਕਾਰੀ। ਸਕੂਲ ਆਫ ਹੈਪੀਨੈਸ ਵਿੱਚ ਬਦਲੇ ਜਾਣਗੇ 425 ਪ੍ਰਾਇਮਰੀ ਸਕੂਲ। ਮੈਗਾ PTM ਵਿੱਚ 21.81 ਲੱਖ ਮਾਪਿਆਂ ਨੇ ਲਿਆ ਹਿੱਸਾ। ਇਸ ਦੇ ਨਾਲ ਹੀ ਬਜਟ ਵਿੱਚ ਨਵਾਂ ਸ਼ਹਿਰ ਮੈਡੀਕਲ ਕਾਲਜ ਲਈ ਫੰਡ ਕੀਤਾ ਗਿਆ ਮਨਜ਼ੂਰ। ਖੇਡਦਾ Punjab ਬਦਲਦਾ Punjab, ਖੇਡਾਂ ਨੂੰ ਵਧਾਉਣ ਦੀ ਰੱਖੀ ਗਈ ਥੀਮ। ਨੌਜਵਾਨਾਂ ਵਿੱਚ ਖੇਡਾਂ ਪ੍ਰਤੀ ਰੁਚੀ ਵਧਾ ਰਹੀ ਮਾਨ ਸਰਕਾਰ। ਵਾਲੀਬਾਲ ਦੇ ਬਣਾਏ ਗਏ 87 ਖੇਡ ਮੈਦਾਨ। ਵਿੱਤ ਮੰਤਰੀ ਹਰਪਾਲ ਚੀਮਾ ਨੇ ਦੱਸਿਆ ਕਿ ਬਦਲਦੇ Punjab ਦਾ ਬਦਲੇਗਾ ਰੋਡ ਮੈਪ, Punjab ਵਿੱਚ ਬਣਨਗੀਆਂ ਵਿਸ਼ਵ ਪੱਧਰੀ ਸੜਕਾਂ। ਬਜਟ ਵਿੱਚ ਇਹ ਵੀ ਲਿਆ ਗਿਆ ਫੈਸਲਾ ਕਿ 18,944 ਕਿਲੋਮੀਟਰ ਪੇਂਡੂ ਲਿੰਕ ਸੜਕਾਂ ਦਾ ਕਰਾਂਗੇ ਨਿਰਮਾਣ। ਪੇਂਡੂ ਲਿੰਕ ਸੜਕਾਂ ਦੇ ਨਿਰਮਾਣ ਲਈ 2873 ਕਰੋੜ ਰੁਪਏ ਰੱਖੇ ਗਏ ਰਾਖਵੇਂ। Punjab ਮਿਊਨਿਸਪਲ ਸਰਵਿਸਿਜ਼ ਇੰਪਰੂਵਮੈਂਟ ਲਈ ਰੱਖੇ ਗਏ 300 ਕਰੋੜ। ਲਗਵਾਈਆਂ ਜਾਣਗੀਆਂ 2.5 ਲੱਖ ਸਟਰੀਟ ਲਾਈਟਾਂ। ਡੇਰਾਬੱਸੀ, ਖੰਨਾ, ਪਾਤੜਾਂ ਵਿਖੇ ਬਣਾਏ ਜਾਣਗੇ ਅਦਾਲਤੀ ਕੰਪਲੈਕਸ। ਮੁੱਖ ਮੰਤਰੀ ਸਟਰੀਟ ਲਾਈਟ ਯੋਜਨਾ ਲਈ ਰੱਖੇ ਗਏ 115 ਕਰੋੜ। 300 ਯੂਨਿਟ ਮੁਫਤ ਬਿਜਲੀ ਲਈ 7614 ਕਰੋੜ ਰੁਪਏ। 15,947 ਵਾਟਰ ਕੈਨਨ ਕੀਤੇ ਗਏ ਸੁਰਜਿਤ।
ਮੋਹਾਲੀ ਵਿਖੇ ਡਾਇਲ 112 HQ ਲਈ 53 ਕਰੋੜ ਰੁਪਏ ਕੀਤੇ ਗਏ ਅਲੋਟ। ਐਮਰਜੈਂਸੀ ਰਿਸਪਾਂਸ ਵਹੀਕਲ ਲਈ 125 ਕਰੋੜ ਰੁਪਏ ਕੀਤੇ ਗਏ ਅਲੋਟ। ਹਰਪਾਲ ਸਿੰਘ ਚੀਮਾ ਨੇ ਦੱਸਿਆ ਕਿ ਅੰਮ੍ਰਿਤਸਰ ਵਿਖੇ ਬਣਾਇਆ ਜਾਵੇਗਾ ਯੂਨਿਟੀ ਮਾਲ। ਯੂਨਿਟੀ ਮਾਲ ਲਈ 80 ਕਰੋੜ ਰੱਖਿਆ ਗਿਆ ਬਜਟ। ਸੰਗਰੂਰ ਵਿਖੇ ਪਾਈਪਲਾਈਨ ਜਾਲ ਵਿਛਾਉਣ ਲਈ ਰੱਖੇ ਗਏ 100 ਕਰੋੜ। ਸੰਗਰੂਰ ਦੇ 20,000 ਕਿਸਾਨਾਂ ਨੂੰ ਮਿਲੇਗਾ ਫਾਇਦਾ। 38,000 ਹੈਕਟੇਅਰ ਵਿੱਚ ਵਿਛੇਗੀ ਜ਼ਮੀਨ ਦੋਜ਼ ਪਾਈਪਲਾਈਨ। ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਦੱਸਿਆ ਕਿ Punjab ਵਿੱਚ ਸ਼ੁਰੂ ਹੋਣਗੀਆਂ 347 ਈ ਬੱਸਾਂ। ਔਰਤਾਂ ਲਈ ਬੱਸਾਂ ਵਿੱਚ ਮੁਫਤ ਸਫ਼ਰ ਕਰਨ ਲਈ ਰੱਖੇ ਗਏ 450 ਕਰੋੜ। ਹਰਪਾਲ ਸਿੰਘ ਚੀਮਾ ਨੇ ਕਿਹਾ, ਕਿਸਾਨਾਂ ਦੀ ਆਮਦਨ ਵਧਾਉਣ ਵਾਲਾ ਹੈ ਇਸ ਸਾਲ ਦਾ ਬਜਟ। ਤਿੰਨ ਜ਼ਿਲ੍ਹਿਆਂ ਵਿੱਚ ਮੱਕੀ ਦੀ ਪੈਦਾਵਾਰ ਲਈ ਦਿੱਤੇ 17,500 ਪ੍ਰਤੀ ਹੈਕਟੇਅਰ। ਇਸ ਦੇ ਨਾਲ ਹੀ ਉਦਯੋਗ ਵਿੱਤੀ ਪ੍ਰੋਤਸਾਹਨ ਲਈ ਬਜਟ ਵਿੱਚ ਰੱਖੇ ਗਏ 250 ਕਰੋੜ। ਯੁੱਧ ਨਸ਼ੇ ਵਿਰੁੱਧ ਤਹਿਤ ਵੱਡੀ ਕਾਰਵਾਈ ਜਾਰੀ। ਐਂਟੀ ਡਰੋਨ ਸਿਸਟਮ ਲਈ ਰੱਖੇ ਗਏ 110 ਕਰੋੜ ਰੁਪਏ। BSF ਨਾਲ 5000 ਹੋਮ ਗਾਰਡ ਕੀਤੇ ਗਏ ਤਾਇਨਾਤ। ਅਗਲੇ ਸਾਲ ਹੋਵੇਗੀ ਪਹਿਲੀ ਡਰੱਗ ਸੈਂਸਸ। ਲੋਕ ਨਸ਼ਿਆਂ ਵਿਰੁੱਧ ਜੰਗ ਵਿੱਚ ਦੇ ਰਹੇ ਸਰਕਾਰ ਦਾ ਸਾਥ, ਵਿੱਤ ਮੰਤਰੀ ਹਰਪਾਲ ਚੀਮਾ ਨੇ ਦਿੱਤੀ ਜਾਣਕਾਰੀ। ਸ਼ਹਿਰੀ ਵਿਕਾਸ ਲਈ ਰੱਖੇ ਗਏ ਹਨ 5983 ਕਰੋੜ ਰੁਪਏ। ਬਦਲਦੇ ਪਿੰਡ ਬਦਲਦਾ Punjab ਤਹਿਤ ਸਕੀਮਾਂ ਕੀਤੀਆਂ ਜਾਣਗੀਆਂ ਸ਼ੁਰੂ। ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਦੱਸਿਆ ਕਿ ਗ੍ਰੀਨ ਸਕੂਲ ਪ੍ਰੋਗਰਾਮ ਤਹਿਤ Punjab ਨੂੰ ਬੈਸਟ ਸਟੇਟ ਦਾ ਗੌਰਵ ਹੋਇਆ ਪ੍ਰਾਪਤ ਅਤੇ ਹੁਸ਼ਿਆਰਪੁਰ ਨੂੰ ਬੈਸਟ ਡਿਸਟ੍ਰਿਕਟ ਕੀਤਾ ਗਿਆ ਘੋਸ਼ਿਤ। ਇਹ ਸਨ Punjab ਦੀਆਂ ਕੁਝ ਵੱਡੀਆਂ ਖਬਰਾਂ। ਹੋਰ ਖਬਰਾਂ ਲਈ ਜੁੜੇ ਰਹੋ jagbani ਟੀਵੀ ਦੇ ਨਾਲ।